ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ 4755 ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਨਸ਼ਿਆਂ ਦੀ ਕਾਲੀ ਕਮਾਈ ਦੇ ਨਾਲ ਬਣਾਏ ਘਰਾਂ ਨੂੰ ਢਾਇਆ ਜਾ ਰਿਹਾ ਹੈ। ਪੰਜਾਬ ਪੁਲਿਸ ਵੱਲੋਂ ਹੁਣ ਤੱਕ 20,000 ਤੋਂ ਵੱਧ ਵੱਡੇ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਗਿਆ ਅਤੇ ਉਹਨਾਂ ਦੀ ਨਸ਼ਿਆਂ ਦੀ ਕਮਾਈ ਦੇ ਨਾਲ ਬਣਾਈ ਪ੍ਰਾਪਰਟੀ ਨੂੰ ਢਹਿ ਢੇਰੀ ਕੀਤਾ ਗਿਆ। ਇਸੇ ਦੇ ਚਲਦੇ ਅੱਜ ਮਾਨਸਾ ਵਿੱਚ ਇੱਕ ਮੌਜੂਦਾ ਕੌਂਸਲਰ ਦੇ ਘਰ ਉੱਤੇ ਨਗਰ ਕੌਂਸਲ ਦਾ ਪੀਲਾ ਪੰਜਾ ਚੱਲਿਆ। ਮਾਨਸਾ ਵਿੱਚ ਨਗਰ ਕੌਂਸਲ ਦੀ ਜ਼ਮੀਨ ਤੇ ਕੌਂਸਲਰ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਦੇ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ। ਇਸ ਕੌਂਸਲਰ ਦੇ ਖਿਲਾਫ NDPS ਦੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਇਸ ਤੋਂ ਪਹਿਲਾਂ ਵੀ ਇਸੇ ਕੌਂਸਲਰ ਦੇ ਘਰ ਉੱਤੇ ਬੁਲਡੋਜ਼ਰ ਕਾਰਵਾਈ ਕੀਤੀ ਗਈ ਸੀ ਅਤੇ ਅੱਜ ਦੂਸਰੀ ਵਾਰ ਇਸ ਕੌਂਸਲਰ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਨੂੰ ਪ੍ਰਸ਼ਾਸਨ ਵੱਲੋਂ ਢਾਇਆ ਗਿਆ। ਦੱਸ ਦਈਏ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਲਗਾਤਾਰ ਕਾਰਵਾਈ ਜਾਰੀ ਹੈ। ਜਿੱਥੇ ਨਸ਼ਾ ਤਸਕਰਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ, ਉੱਥੇ ਹੀ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਵੀ ਸੁੱਟਿਆ ਜਾ ਰਿਹਾ। ਮਾਨਸਾ ਵਿਖੇ ਅੱਜ ਨਗਰ ਕੌਂਸਲ ਦੀ ਜ਼ਮੀਨ ਉੱਤੇ ਮੌਜੂਦਾ ਕੌਂਸਲਰ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਨੂੰ ਪੁਲਿਸ ਪ੍ਰਸ਼ਾਸਨ ਅਤੇ ਨਗਰ ਕੌਂਸਲ ਵੱਲੋਂ ਬੁਲਡੋਜ਼ਰ ਕਾਰਵਾਈ ਕਰਦੇ ਹੋਏ ਹਟਾਇਆ ਗਿਆ। ਦੱਸ ਦਈਏ ਕਿ ਇੱਕ ਮਹੀਨਾ ਪਹਿਲਾਂ ਵੀ ਇਸੇ ਕੌਂਸਲਰ ਦੇ ਘਰ ਉੱਤੇ ਨਗਰ ਕੌਂਸਲ ਦਾ ਪੀਲਾ ਪੰਜਾ ਚੱਲਿਆ ਸੀ। ਉਸ ਸਮੇਂ ਵੀ ਨਗਰ ਕੌਂਸਲ ਦੀ ਜ਼ਮੀਨ ਤੋਂ ਕਬਜ਼ੇ ਨੂੰ ਹਟਾਇਆ ਗਿਆ ਸੀ। ਇਸ ਮੌਕੇ SSP Bhagirath Meena, SDM Kala Ram, EO Balwinder Singh, ਨਗਰ ਕੌਂਸਲ ਅਤੇ ਪੰਜਾਬ ਪੁਲਿਸ ਦੇ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਸਨ। ਇਸ ਕਾਰਵਾਈ ਦੌਰਾਨ SSP, SDM ਅਤੇ EO ਨੇ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਤਰ੍ਹਾਂ ਦੀ ਕਾਰਵਾਈ ਪਹਿਲਾਂ ਵੀ ਅਜੇ ਕੁਮਾਰ ਬੋਨੀ ਵੱਲੋਂ ਜਿਹੜਾ ਮਿਊਨਿਸਪਲ ਲੈਂਡ ਦਾ ਛੱਪੜ ਸੀਗਾ, ਉਹਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਅਪ੍ਰੈਲ ਵਿੱਚ ਵੀ ਇਹ ਰਿਮੂਵ ਕੀਤਾ ਸੀਗਾ ਤੇ ਹੁਣ ਇੱਕ ਦੋ ਲੋਕੇਸ਼ਨਾਂ ਹੋਰ ਸੀਗੀਆਂ ਜਿਨ੍ਹਾਂ ਤੇ ਅੱਜ ਕਾਰਵਾਈ ਚੱਲ ਰਹੀ ਹੈਗੀ ਹੈ ਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਉਹ ਦੂਰ ਕਰਵਾ ਰਹੇ ਹਾਂ।
ਆਉਣ ਵਾਲੇ ਸਮੇਂ 'ਚ ਹੋਰ ਵੀ ਕੋਈ ਹੈਗੇ?
ਆਉਣ ਵਾਲੇ ਸਮੇਂ 'ਚ ਜੇ ਕੋਈ ਹੋਰ ਵੀ ਨਜਾਇਜ਼ ਕਬਜ਼ਾ ਸਾਡੇ ਧਿਆਨ ਚ ਆਉਂਦਾ ਹੈਗਾ ਤਾਂ ਉਹਦੇ ਖਿਲਾਫ ਵੀ ਐਜ਼ ਪਰ ਲਾਅ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਏਗੀ।
ਜੋ ਐਮਸੀ ਨੇ ਮਾਨਸਾ ਦੇ, ਨਗਰ ਕੌਂਸਲ ਮਾਨਸਾ ਦੇ, ਉਹਨਾਂ ਦੇ ਖਿਲਾਫ ਕਾਫੀ ਕ੍ਰਿਮੀਨਲ ਪਰਚੇ ਦਰਜ ਨੇ। ਜ਼ਿਆਦਾਤਰ ਉਹ ਐਨਡੀਪੀਐਸ ਐਕਟ ਦੇ ਤਹਿਤ ਨੇ, ਮਤਲਬ ਨਸ਼ੇ ਦੇ ਪਦਾਰਥ ਨੇ ਜਿਹੜੇ ਉਹ ਵੇਚਣ ਦਾ ਕਾਰੋਬਾਰ ਕਰਦੇ ਨੇ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਦੀ ਪਾਲਿਸੀ ਹੈ, ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਛੇੜਿਆ ਹੋਇਆ, ਉਸ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ। ਇਹ ਐਕਚੁਅਲੀ ਉਹਨੇ ਜਿਹੜੀ ਨਗਰ ਕੌਂਸਲ ਮਾਨਸਾ ਦੀ ਛੱਪੜ ਦੀ ਜ਼ਮੀਨ ਹੈ, ਸਰਕਾਰੀ ਜ਼ਮੀਨ ਹੈ, ਨਗਰ ਕੌਂਸਲ ਮਾਨਸਾ ਦੀ ਮਾਲਕੀ ਵਾਲੀ ਜ਼ਮੀਨ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਸੀ। ਉਹ ਫਿਰ ਈਓ ਮਾਨਸਾ ਵੱਲੋਂ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਾਫੀ ਜ਼ਿਆਦਾ ਸਖਤਾਈ ਕੀਤੀ ਹੋਈ ਹੈ, ਵੱਖ-ਵੱਖ ਅਦਾਲਤਾਂ ਨੇ ਵੀ ਕਾਫੀ ਸਖਤਾਈ ਕੀਤੀ ਹੋਈ ਹੈ ਨਜਾਇਜ਼ ਕਬਜ਼ੇ ਛੁਡਵਾਉਣ ਵਾਸਤੇ, ਖਾਸ ਤੌਰ ਤੇ ਜੋ ਵਾਟਰ ਬਾਡੀਜ਼ ਨੇ, ਜਿਸ ਤਰ੍ਹਾਂ ਛੱਪੜ ਨੇ, ਤੇ ਉਸੇ ਤਹਿਤ ਇਹਨਾਂ ਨੇ ਉਹਨੂੰ ਨੋਟਿਸ ਦਿੱਤਾ ਸੀਗਾ ਨਜਾਇਜ਼ ਕਬਜ਼ਾ ਖਾਲੀ ਕਰਨ ਵਾਸਤੇ, ਪਰੰਤੂ ਉਹਨੇ ਨਿਸ਼ਚਿਤ ਸਮੇਂ ਸੀਮਾ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਫਿਰ ਇਹਨਾਂ ਨੇ ਉਹਨੂੰ ਨਜਾਇਜ਼ ਕਬਜ਼ਾ ਰਿਮੂਵ ਕਰਨ ਵਾਸਤੇ ਪੁਲਿਸ ਇਮਦਾਦ ਦੀ ਮੰਗ ਕੀਤੀ ਸੀ ਤੇ ਡਿਊਟੀ ਮੈਜਿਸਟਰੇਟ ਦੀ ਮੰਗ ਕੀਤੀ ਸੀ। ਉਸੇ ਦੇ ਤਹਿਤ ਐਸਐਸਪੀ ਸਰ ਆਏ ਨੇ, ਮੈਂ ਵੀ ਆਇਆ, ਅਸੀਂ ਮਤਲਬ ਲਾਅ ਐਂਡ ਆਰਡਰ ਨੂੰ ਮੁੱਖ ਰੱਖ ਕੇ ਆਏ ਹਾਂ। ਡਿਊਟੀ ਮੈਜਿਸਟਰੇਟ ਵੀ ਹਾਜ਼ਰ ਨੇ, ਈਓ ਸਾਹਿਬ ਆਪਣੀ ਟੀਮ ਦੇ ਨਾਲ ਹਾਜ਼ਰ ਨੇ ਤੇ ਅੱਜ ਅਸੀਂ ਇੱਥੇ ਨਜਾਇਜ਼ ਕਬਜ਼ਾ ਰਿਮੂਵ ਕਰਵਾ ਰਹੇ ਹਾਂ। ਤੇ ਜੋ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਸ ਦੇ ਤਹਿਤ ਪੂਰੇ ਡਿਸਟ੍ਰਿਕਟ ਮਾਨਸਾ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੇ ਨਜਾਇਜ਼ ਕਬਜ਼ੇ ਰਿਮੂਵ ਕਰਵਾਏ ਗਏ ਨੇ। ਇਸੇ ਐਮਸੀ ਦਾ ਇੱਕ ਪਹਿਲਾਂ ਵੀ ਘਰ ਅਸੀਂ ਢਾਇਆ ਸੀਗਾ, ਉਹ ਵੀ ਸਰਕਾਰੀ ਜ਼ਮੀਨ ਦੇ ਉੱਪਰ ਬਣਿਆ ਹੋਇਆ ਸੀ। ਉਸੇ ਲੜੀ ਦੇ ਵਿੱਚ, ਉਸੇ ਲਗਾਤਾਰਤਾ ਦੇ ਵਿੱਚ ਅੱਜ ਇਹ ਕਾਰਵਾਈ ਹੋ ਰਹੀ ਹੈ। ਪਹਿਲਾਂ ਇਹ ਕਾਰਵਾਈ ਭਿੱਖੀ ਵੀ ਹੋਈ ਸੀ, ਤਹਿਸੀਲ ਬੁਢਲਾਡੇ ਦੇ ਵਿੱਚ, ਸਬ ਡਿਵੀਜ਼ਨ ਬੁਢਲਾਡਾ ਦੇ ਵਿੱਚ ਇੱਕ ਪਿੰਡ ਸੀ, ਉੱਥੇ ਵੀ ਹੋਈ ਸੀਗੀ ਤੇ ਅਜੇ ਕੁਮਾਰ ਬੋਨੀ ਦੀ ਇੱਥੇ ਮਾਨਸਾ ਦੇ ਵਿੱਚ ਹੀ ਹੋਈ ਸੀਗੀ। ਅੱਜ ਇਹ ਉਸੇ ਲੜੀ ਦੇ ਤਹਿਤ ਕਾਰਵਾਈ ਹੋ ਰਹੀ ਹੈ ਤੇ ਉਸੇ ਤਹਿਤ ਹੀ ਇਹ ਨਜਾਇਜ਼ ਕਬਜ਼ਾ ਰਿਮੂਵ ਕਰਵਾਇਆ ਜਾ ਰਿਹਾ।
ਅਸੀਂ ਵਾਰਡ ਨੰਬਰ 16 ਮਾਨਸਾ ਦੇ ਵਿੱਚ ਇਸ ਟਾਈਮ ਖੜੇ ਹੈਗੇ। ਸਾਨੂੰ ਨਗਰ ਕੌਂਸਲ ਮਾਨਸਾ ਦੇ ਈਓ ਸਾਹਿਬ ਵੱਲੋਂ ਉਨਕੀ ਜੋ ਇੱਕ ਸਰਕਾਰੀ ਲੈਂਡ ਹੈਗੀ, ਉਸਕੇ ਉੱਪਰ ਇਲੀਗਲ ਉਸਾਰੀ ਕੀਤੀ ਹੋਈ ਸੀ, ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਸਾਨੂੰ ਇੱਕ ਪੁਲਿਸ ਇਮਦਾਦ ਦੇਣੇ ਲਈ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਕਾਫੀ ਪੁਲਿਸ ਪਰਸੋਨਲ ਇੱਥੇ ਡਿਪਲੋਏ ਕੀਤੇ ਹੈ। ਜੋ ਇਹ ਅਜੇ ਕੁਮਾਰ ਉਰਫ ਬੋਨੀ ਹੈਗਾ, इसका जो ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ, इसके ਖਿਲਾਫ ਟੋਟਲ 18 FIR ਦਰਜ ਰਜਿਸਟਰ ਹੈਗੀ ਔਰ ਇਹਨਾਂ ਦੇ ਵਿੱਚੋਂ 7 NDPS ਕੀ FIR ਦਰਜ ਹੈਗੀ। ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲੀ ਗਈ ਕਿ ਜੋ ਕੋਈ ਡਰੱਗਸ ਦਾ ਕੰਮ ਕਰਦਾ ਹੈ, ਇਲੀਗਲ ਸਰਕਾਰੀ ਲੈਂਡ 'ਤੇ ਪ੍ਰਾਪਰਟੀ ਬਣਾ ਰਿਹਾ ਹੈਗਾ, ਉਸਕੇ ਖਿਲਾਫ ਕਾਨੂੰਨ ਮੁਤਾਬਿਕ ਜੋ ਕਾਰਵਾਈ ਹੈਗੀ। ਸਾਡੇ ਨਾਲ ਇੱਥੇ SDM ਸਾਹਿਬ, ਡਿਊਟੀ ਮੈਜਿਸਟ੍ਰੇਟ ਔਰ ਈਓ ਨਗਰ ਪਾਲਿਕਾ, ਨਗਰ ਕੌਂਸਲ ਮਾਨਸਾ ਵੀ ਇੱਥੇ ਪ੍ਰੈਜ਼ੈਂਟ ਹੈਗੇ, ਤਾਂ ਉਹ ਥੋੜਾ ਡਿਟੇਲ ਤੁਹਾਨੂੰ ਦੱਸ ਸਕਦੇ ਇਸ ਕੇ ਬਾਰੇ।